ਹੋਟਲ 'ਚ ਹਥਿਆਰਬੰਦ ਨੌਜਵਾਨਾਂ ਨੇ ਕੀਤੀ ਡਕੈਤੀ, ਅਸਲੇ ਦੀ ਨੋਕ ਤੇ ਮੋਬਾਈਲ ਤੇ ਨਕਦੀ ਲੁੱਟੀ। ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸਥਿਤ ਆਦੇਸ਼ ਹਸਪੀਟਲ ਨਜ਼ਦੀਕ ਬਣੇ ਹੋਟਲ ਗ੍ਰੀਨ 'ਚ ਬੀਤੀ ਦੇਰ ਸ਼ਾਮ ਹਥਿਆਰਬੰਦ ਕਾਰ ਸਵਾਰ ਨੌਜਵਾਨਾਂ ਵੱਲੋਂ ਹੋਟਲ 'ਚ ਡਕੈਤੀ ਕੀਤੀ ਗਈ। ਇਹ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਹੋਟਲ ਮਾਲਕ ਲਵ ਗਰਗ ਵਾਸੀ ਗੋਨਿਆਣਾ ਦੀ ਸ਼ਿਕਾਇਤ ਤੇ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸਰਬਜੀਤ ਸਿੰਘ ਬਰਾੜ ਨੇ ਦੱਸਿਆ ਕਿ ਉਹਨਾਂ ਪਾਸ ਦੇਰ ਸ਼ਾਮ ਲਵ ਗਰਗ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ। ਉਹਨਾਂ ਦੇ ਹੋਟਲ ਗ੍ਰੀਨ ਵਿਖੇ ਦੇਰ ਸ਼ਾਮ ਕਾਰ ਸਵਾਰ ਤੇ ਨੌਜਵਾਨਾਂ ਨੇ ਮੂੰਹ ਬੰਨ੍ਹ ਕੇ ਅਸਲੇ ਦੀ ਨੋਕ ਤੇ ਮੋਬਾਈਲ ਤੇ ਨਕਦੀ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਉਹ ਫਰਾਰ ਹੋ ਗਏ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰ ਲਿਆ ਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਖੋਹੇ ਗਏ ਮੋਬਾਈਲ ਲੁਟੇਰਿਆਂ ਵੱਲੋਂ ਰਾਹ ਵਿੱਚ ਹੀ ਸੁੱਟ ਦਿੱਤੇ ਗਏ, ਜੋ ਕਿ ਬਰਾਮਦ ਕਰ ਲਏ ਗਏ ਨੇ। ਪੁਲਿਸ ਵੱਲੋਂ ਜਲਦ ਹੀ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਕੱਲ ਇੱਕ ਹੋਟਲ ਗ੍ਰੀਨ ਹੈਗਾ ਜੀ, ਥਾਣਾ ਕੈਂਟ ਦੇ ਪੁੱਚੋ ਦੇ ਏਰੀਏ ਦੇ ਵਿੱਚ ਹੈਗਾ, ਤੇ ਉੱਥੋਂ ਇੱਕ ਲਵ ਗਰਗ ਵੱਲੋਂ ਸਾਨੂੰ ਕੰਪਲੇਂਟ ਮਿਲੀ ਸੀਗੀ ਕਿ ਉਹ ਆਪਣੇ ਹੋਟਲ ਦੇ ਵਿੱਚ ਸੀ ਤਾਂ ਤਿੰਨ ਅਣਪਛਾਤੇ ਵਿਅਕਤੀ ਆਏ ਆ, ਤਾਂ ਉਹਨਾਂ ਨੇ ਕਿਹਾ ਵੀ ਉਹਨਾਂ ਕੋਲ ਇੱਕ ਵੈਪਨ ਵੀ ਸੀਗਾ ਤੇ ਜਿਸ ਤੇ ਉਹਨਾਂ ਨੇ ਚਾਰ ਮੋਬਾਈਲ ਖੋਹ ਕੀਤੇ ਆ ਤੇ ਕੋਈ 7-8 ਹਜ਼ਾਰ ਰੁਪਇਆ ਤਕਰੀਬਨ ਖੋਹ ਕਰਕੇ ਲੈ ਗਏ ਆ, ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਦਰਜ ਕੀਤਾ ਹੈ ਜੀ। ਮੁਕੱਦਮਾ ਦਰਜ ਕਰਕੇ ਵੱਖ-ਵੱਖ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਇਹਦੇ ਵਿੱਚ ਕੰਮ ਕਰ ਰਹੀਆਂ ਨੇ। ਅਸੀਂ ਟੈਕਨੀਕਲ ਐਨਾਲਿਸਿਸ ਕਰ ਰਹੇ ਹਾਂ ਤੇ ਸੀਸੀਟੀਵੀ ਫੁਟੇਜ ਵਾਚ ਰਹੇ ਹਾਂ। ਇਹ ਕੋਈ ਕਾਰ ਸੰਬੰਧੀ ਵੀ ਜਾਣਕਾਰੀ ਸਾਹਮਣੇ ਆਈ ਹੈ ਤਾਂ ਵੱਖ-ਵੱਖ ਐਂਗਲ ਤੇ ਅਸੀਂ ਕੰਮ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਟਰੇਸ ਕਰਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
ਸਰ, ਮੋਬਾਈਲ ਕੁਛ ਰਿਕਵਰ ਵੀ ਹੋਇਆ ਹੈ?
ਹਾਂਜੀ, ਇਹਦੇ ਵਿੱਚ ਉਹ ਜੋ ਸਾਨੂੰ ਕੰਪਲੇਨੈਂਟ ਨੇ ਉਹ ਦੱਸਿਆ ਸੀਗਾ ਕਿ ਉਹਨਾਂ ਤੋਂ ਚਾਰ ਮੋਬਾਈਲ ਲੈ ਗਏ ਸੀ ਤੇ ਤਕਰੀਬਨ 7-8 ਹਜ਼ਾਰ ਰੁਪਇਆ ਸੀ ਉਹ ਲੈ ਗਏ ਸੀਗੇ। ਤਾਂ ਉਸ ਤੋਂ ਬਾਅਦ 'ਚੋਂ ਉਹ ਜਿਹੜੇ ਦੋਸ਼ੀਆਂ ਨੇ ਮੋਬਾਈਲ ਇੱਕ ਜਗ੍ਹਾ ਤੇ ਸਿੱਟ ਤੇ ਸੀ, ਕਿਉਂਕਿ ਮੋਬਾਈਲ ਉਹ ਚੱਲਦੇ ਹੀ ਸੀ, ਉਹਨਾਂ ਨੇ ਬੰਦ ਵੀ ਨਹੀਂ ਕੀਤੇ ਸੀ। ਤਾਂ ਅਸੀਂ ਉਹ ਸਾਡੀ ਟੀਮ ਸੀ, ਉਹ ਲੋਕੇਸ਼ਨ ਟਰੈਕ ਕਰਦੇ ਕਰਦੇ ਅਸੀਂ ਜਿੱਦਾਂ ਉਹ ਪਹੁੰਚ ਗਏ ਤੇ ਮੋਬਾਈਲ ਤਾਂ ਅਸੀਂ ਉਹ ਰਿਕਵਰ ਕਰ ਲਏ ਨੇ, ਬਟ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ?
ਇਹ BNS ਦੀ 309(4) ਹੈ ਜੀ, ਡਕੈਤੀ ਤਰ੍ਹਾਂ ਤੇ ਬਾਕੀ ਆਰਮਸ ਐਕਟ ਲੱਗਿਆ ਹੈਗਾ। ਤੇ ਕਿਉਂਕਿ ਐਸ ਪਰ ਸਟੇਟਮੈਂਟ ਜੋ ਸਾਨੂੰ ਸਟੇਟਮੈਂਟ ਦਿੱਤੇ ਸੀ, ਐਸ ਪਰ ਸਟੇਟਮੈਂਟ ਅਸੀਂ ਇੱਕ ਵਾਰ ਮੁਕੱਦਮਾ ਦਰਜ ਕਰ ਲਿਆ। ਡਿਊਰਿੰਗ ਇਨਵੈਸਟੀਗੇਸ਼ਨ ਜੈਸੀ ਸੂਰਤ ਫਿਰ ਅਕੋਰਡਿੰਗਲੀ ਅਸੀਂ ਅੱਗੇ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਬਠਿੰਡਾ ਤੋਂ ਜਗਸੀਰ ਭੁੱਲਰ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।